ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢਰਪਈ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਕੋਈ ਵੀਰੋ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਦੀ ਦੁੱਧ ਦਾ ਕੰਮ ਨਾਲ ਬਾਈ ਉਹਨਾਂ ਦਾ, ਤੇ ਇੱਕੋ ਮੱਝ ਸੇਲ ਹੈ ਜੀ। ਤੇ ਆਓ ਨਾ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਜੀ, ਸਾਡੇ ਆਏ ਘਰ ਚ।
ਚਲੋ, ਵਪਾਰ ਦਾ ਆਪਾਂ ਕਰਦੇ ਨਹੀਂ, ਘਰ ਦੇ ਪਸ਼ੂ ਆ, ਬਾਕੀ ਸ਼ੌਕ ਨਾਲ ਸਾਰੇ ਰੱਖੇ ਦੁੱਧ ਦਾ ਕੰਮ ਨਾਲ ਜੀ।
ਨਹੀਂ ਜੀ, ਘਰ ਦੇ ਘਰ ਦੇ। ਹਾਂ, ਦੁੱਧ ਦਾ ਦੁੱਧ ਦਾ।
ਚਲੋ, ਇੱਕ ਪਨੀਰੀ ਵੀਡੀਓ ਬਣਾਈ ਤੁਹਾਡੀ, ਵਧੀਆ ਰਿਸਪੌਂਸ ਮਿਲਿਆ ਸੀ ਬਾਈ ਜੀ ਉਦੋਂ?
ਹਾਂ, ਪਨੀਰੀ ਦੀ ਵੀ ਬਣਾਈ। ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ ਆ ਵਿਕੀ ਤੇ।
ਅੱਛਾ ਜੀ, ਫਾਇਦਾ ਹੀ ਹੁੰਦਾ ਪਤਾ ਪਤਾ ਕਿ ਨਹੀਂ?
ਮੈਂ ਨਾ ਉਹ ਫਿਰੋਜ਼ਪੁਰ ਤੱਕ ਤੇ ਇੱਧਰ ਅਹ, ਹੁਸ਼ਿਆਰਪੁਰ ਤੱਕ ਗਾਹਕ ਆਏ ਉਦੋਂ ਪਨੀਰੀ।
ਅੱਛਾ, ਲੈ ਗਏ ਪਨੀਰੀ ਹੈ।
ਆ ਲੈ ਗਏ, ਲੈ।
ਚਲੋ ਚਲੋ, ਵਧੀਆ ਵਧੀਆ।
ਹਾਂ,
ਤੇ ਬਾਈ ਜੀ ਫਿਰ ਇੱਕੋ ਹੀ ਮੱਝ ਸੇਲ ਹੈ ਜੀ?
ਇਹ ਅਸੀਂ ਨਾ ਜਲੰਧਰੋਂ ਡੇਅਰੀ ਤੋਂ ਲੈ ਆਈ ਦੀਆਂ ਮੱਝਾਂ ਦੋ, ਤੇ ਇੱਕ ਵੇਚ ਦੀ ਦੀ ਤੇ ਇੱਕ ਰੱਖ ਲਈ ਦੀ ਆ।
ਅੱਛਾ ਠੀਕ ਆ। ਅੱਜ ਫਿਰ ਉਹ ਟੋਕੜਾ ਲੈ ਲੈਣਾ ਤੁਸੀਂ ਉੱਥੋਂ।
ਤੋਕੜਾ ਗੱਭਣਾ ਲਾਈ ਦੀਆਂ।
ਠੀਕ ਆ।
ਆਹੋ, ਤੇ ਇਹ ਦੋ ਜੋੜੀ ਲਿਆਂਦੀ ਤੇ ਇੱਕ ਵੇਚ ਦਿੱਤੀ। ਮੈਂ ਕਿਹਾ ਚੱਲ।
ਨਹੀਂ ਨਹੀਂ, ਚਲੋ ਵਧੀਆ ਬਾਈ ਜੀ, ਵਧੀਆ
ਹਾਂਜੀ ਹਾਂਜੀ, ਇੱਕ ਆਪਾਂ ਨੂੰ ਬਚ ਜਾਂਦੀ ਤੇ ਇੱਕ ਉਹ ਦੇ ਦੀ।
ਵਧੀਆ ਵਧੀਆ ਵਧੀਆ। ਇੱਕ ਰੱਖ ਲੈਂਦੇ ਕਿ ਵੇਚ ਦਿੰਦੇ।
ਆਹ ਇੱਕ ਲੈ ਆਈ ਦੇ। ਹਾਂਜੀ ਹਾਂਜੀ ਹਾਂਜੀ।
ਚਲੋ ਹੁਣ ਇਸ ਟਾਈਮ ਆਹ ਵਿਕਾਊ ਹੈ ਨਾ ਜੀ। ਤੇ ਬਾਈ ਜੀ ਗੱਭਣ ਹੈ ਜੀ ਇਹ?
ਇਹ ਗੱਭਣ ਆ ਜੀ।
ਤੇ ਇਹਨੇ ਕਿੰਨੇ ਟਾਈਮ ਲੈਂਦੀ ਜੀ ਹੁਣ ਇਹ?
ਇਹ ਉਹਨਾਂ ਨੇ ਜ- ਸਾਨੂੰ ਦੱਸਿਆ ਵੀ ਤੇਈ ਚੌਵੀ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਤੇ ਆਹ ਤੇਈ ਚੌਵੀ ਤਰੀਕ ਨੂੰ, ਮਤਲਬ ਹਾਂ ਚਾਰ ਪੰਜ ਦਿਨ ਲਊਗੀ ਜੀ।
ਹਾਂ, ਚਾਰ ਕੁ ਦਿਨ ਲੈਂਦੇ ਆ। ਪਰ ਸ਼ਾਇਦ ਵੇਖੋ ਉੱਤੇ ਦੋ ਦਿਨ ਲੈ ਜੇ, ਚਾਰ ਲੈ ਜੇ ਉਹ।
ਤੇ ਬਾਈ ਜੀ ਫਿਰ ਇਹਨੇ ਦੁੱਧ ਕਿੰਨਾ ਕੀਤਾ?
ਦੁੱਧ ਅਸੀਂ ਤਾਂ ਤੋਕੜ ਲਿਆਂਦੀ ਸੀ ਜੀ।
ਅੱਛਾ, ਤੋਕੜ ਲੈ ਕੇ ਆਂਦੀ ਸੀ।
ਹਾਂ, ਅਸੀਂ ਤੇ ਉਦੋਂ ਪੰਜਾਂ ਮਹੀਨਿਆਂ ਦੀ ਗੱਭਣ ਸੀ ਤੇ ਨੌ ਦਸ ਲੀਟਰ ਦੁੱਧ ਸੀ।
ਫਿਰ ਦੁੱਧ ਫਿਰ ਕਰੂ ਬਾਬਾ ਫਿਰ ਕੀ
ਹਾਂਜੀ ਹਾਂਜੀ, ਇਹ ਤੁਹਾਡੇ ਵੇਖੋ ਮੈਂ ਕਿੱਡੀ ਆ।
ਨਹੀਂ, ਵੱਡੀ ਵੱਡੀ ਮੈਂ ਪੂਰੀ ਜੀ। ਤੇ ਖੋਲੀ ਫਿਰ ਜੀ, ਖੋਲੋ।
ਆਖੋ ਇਹ ਤਾਂ ਤੁਹਾਡੇ ਸਾਹਮਣੇ।
ਤੇ ਲੋ ਜੀ ਦੇਖੋ, ਬਾਈਆਂ ਤੋਕੜ ਲਿਆ ਕੇ ਸੰਭਾਲ ਕਰਕੇ ਫਿਰ ਵੇਚਦੇ ਆ।
ਹਾਂਜੀ,
ਹੁਣ ਤੁਸੀਂ ਚਲੋ ਹੁਣ ਆਪ ਹੀ ਆਈਡੀਆ ਲੈ ਲੈ ਦੁੱਧ ਕਿੰਨਾ, ਪਰ ਮੱਝ ਪੂਰੀ ਵੱਡੀ ਆ, ਪੂਰੀ ਜ਼ਬਰਦਸਤ ਮੱਝ ਆ, ਪੇਟ ਬੜਾ।
ਇਹਦੇ ਨਾਲੋਂ ਵੱਡੀ ਮੈਂ ਤੇ ਹੋਵੇ ਤੁਹਾਡੀ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ।
ਹਾਂਜੀ, ਇਹਦੋਂ ਵੱਡੀ ਮੈਂ ਹੁਣ ਸਾਡੀ ਸਮਝ ਤੋਂ ਬਾਹਰ ਆ।
ਨਹੀਂ ਤੂੰ ਸਮਝ ਤੋਂ ਬਾਹਰ ਆ ਜੀ ਹੁਣ। ਹਾਂ ਨਹੀਂ ਠੀਕ ਹੈ ਜੀ, ਠੀਕ ਹੈ।
ਨਹੀਂ ਹੁਣ। ਹਾਂ, ਛੇ ਛੇ ਫੁੱਟ ਤੇ ਦੋ ਇੰਚ ਮੇਰਾ ਕੱਦ ਹੈ ਤੇ ਮੇਰੇ ਜਿੱਡੀ ਹਿਸਾਬ ਨਾਲ
ਹਾਂ ਤੁਹਾਡਾ ਸਾਰਾ ਫਿਰ ਵੀ ਕਿੰਨਾ ਕਰ ਜੂ ਦੁੱਧ ਬਾਈ ਜੀ?
ਸੋਲਾਂ ਸਤਾਰਾਂ ਕਿਲੋ ਦੁੱਧ ਨੂੰ ਕੀ ਜਾਂਦਾ।
ਹਾਂ ਠੀਕ ਹੈ, ਵੱਡੀ ਵੱਡੀ ਪੂਰੀ ਮੈਂ।
ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਇਹਨੂੰ ਮੈਂ ਖੁੱਲੇ ਨੂੰ।
ਨਹੀਂ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਜੇ ਸੋਲਾਂ ਸਤਾਰਾਂ ਹਫਤਾ ਸ਼ਾਇਦ ਲੈ ਜੇ ਹਫਤਾ।
ਅਜੇ ਟਾਈਮ ਲਊਗੀ ਮੈਂ ਪੂਰੀ। ਹਾਂ ਬੰਨਾ ਮੈਂ ਵੱਡੀ ਪਿੱਠ ਬੜਾ ਬਹੁਤ ਤਗੜਾ ਮੈਂ ਤਾਂ। ਲੈ ਚਲੋ ਬਾਹਰ ਲੈ ਚਲੋ ਜੀ। ਠੀਕ ਆ, ਆ ਜਾਓ ਆ ਜਾਓ ਆ ਜਾਓ, ਲਿਆਓ।
ਪੁਰਾਣੀ ਚਵਾ ਇੱਕ ਨੰਬਰ ਵਧੀਆ, ਚਵਾ ਦੀ ਤਾਂ ਕੋਈ ਗੱਲ ਹੀ ਨਹੀਂ ਤੇ ਚਵਾ ਦਾ ਤਾਂ ਕੋਈ ਗੱਲ ਹੀ ਨਹੀਂ।
ਚਵਾ ਚੂ ਵਧੀਆ ਨਿਕਲਿਆ ਬਾਈ ਜੀ? ਬਸ ਠੀਕ ਆ। ਹਾਂਜੀ ਹਾਂਜੀ, ਲੈ ਚਲੋ ਲੈ।
ਮੇਰੇ ਹਿਸਾਬ ਨਾਲ ਛੇ ਫੁੱਟ ਦੇ ਲਾਗੇ ਹੀ ਆ ਤੇ ਛੇ ਫੁੱਟ ਦੇ ਲਾਗੇ ਹੀ ਹੋਣੀ ਆ।
ਹਾਂਜੀ ਹੁਣ ਬਿਲਕੁਲ ਜੀ, ਹੋਣੀ ਮੈਂ ਜੀ, ਮੈਂ ਵੱਡੀ ਆ, ਪਿੱਠ ਬੜਾ ਬਹੁਤ ਤਗੜਾ ਮੈਂ ਦਾ।
ਹਾਂ, ਲੱਟ ਬੜਾ ਵੇਖੋ ਤੁਸੀਂ ਹੈਂ, ਤੁਸੀਂ ਵੀਡੀਓ ਬਣਾਉਂਦੇ ਜੇ ਕਿਤੇ, ਤੁਸੀਂ ਵੀਡੀਓ ਬਣਾਉਂਦੇ ਜੇ ਐਡੀ ਮਾਂ ਕਿਤੇ ਸਾਰੀਆਂ ਥੋੜੀ ਹੁੰਦੀਆਂ ਨੇ।
ਹਾਂ ਹਾਂਜੀ ਬਿਲਕੁਲ ਬਿਲਕੁਲ ਜੀ। ਨਾ ਨਾ। ਤੇ ਬਾਈ ਜੀ ਫਿਰ ਇਹਦੀ ਕੀਮਤ?
ਕੀਮਤ ਅਸੀਂ ਤਾਂ ਨੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਦੇ ਦਈਏ।
ਜੈ ਜੀ ਕੰਮ।
ਤੁਸੀਂ ਦੱਸ ਦਿਓ।
ਮੈਂ ਇਹਨਾਂ ਨੂੰ ਕੀ ਦੱਸਣਾ, ਹੁਣ ਤੁਸੀਂ ਆਪ ਹੀ ਦੱਸ ਦਿਓ ਕਿੰਨੇ ਕਰਨੀ।
ਨਹੀਂ, ਵੇਖ ਲਓ ਜਿੰਨਾ ਤੁਸੀਂ, ਜਿੰਨੇ ਤੁਸੀਂ ਰੋਜ਼ ਬਣਾਉਂਦੇ ਜੇ ਤੇ ਜਿੰਨੇ ਕੁ ਦੀ ਤੁਹਾਨੂੰ ਜਾਇਜ਼ ਲੱਗਦੀ ਓਨੇ ਕੁ ਦੀ
ਠੀਕ। ਹਾਂਜੀ। ਚਲੋ ਕਰਦੇ ਫਿਰ ਮੌਕੇ ਕਰ ਦਿਓ ਕਮਾਨ ਦਾ।
ਕਰ ਦਾਂਗੇ, ਜਿੰਨਾ ਕਹੋ ਹੁਣੀ ਕਰ ਦਿੰਦੇ ਆ।
ਉਹਦੀ ਕਰਦੇ ਫਿਰ ਹੁਣ, ਉਹਦੀ ਕਰਦੇ ਜੋ ਗਾਹਕ ਆਊਗਾ, ਹਨਾ।
ਹੈਂ, ਚਲੋ ਠੀਕ ਆ, ਉਦੋਂ ਕਰ ਦਾਂ, ਉਦੋਂ ਕਰ ਦਾਂਗੇ।
ਚਲੋ ਬਸ ਇੱਕੋ ਮੱਝ ਹੀ ਹੈ ਜੀ।
ਹਾਂ, ਬਸ ਇੱਕੋ ਵਾਰੀ।
ਦੇਖੋ ਜੀ, ਇੱਕ ਮੱਝ ਸੇਲ ਆ ਵੀਰੇ ਕੋਲ ਜੀ, ਬਾਕੀ ਜਦੋਂ ਤੁਸੀਂ ਇੱਥੇ ਆਓ ਆਹ ਚੈੱਕ ਕਰਕੇ ਲੈ ਕੇ ਜਾਓ, ਹਨਾ ਬਾਈ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਚਲੋ ਹਾਂਜੀ, ਬਿਲਕੁਲ ਠੀਕ ਆ।
ਤੇ ਉਹ ਥਾਂ ਥੁਣਾ ਪੂਰਾ ਟਿਕਾ ਕੇ ਲੱਗਾ ਵਿੱਥੀ ਦੇ ਥਾਣੇ ਪੂਰਾ ਬਰਾਬਰ ਆ। ਹਾਂ,
ਚਲੋ ਨੰਬਰ ਬੋਲ ਦਿਓ ਜੀ।
ਨੰਬਰ ਅਠਾਸੀ ਸੱਤ ਇੱਕੀ ਛਿਆਹਠ ਚਾਰ ਚੁਰਾਨਵੇਂ
ਹਾਂਜੀ, ਅਠਾਸੀ ਸੱਤ ਇੱਕੀ ਛਿਆਹਠ।
ਚਾਰ ਚੁਰਾਨਵੇਂ।
ਠੀਕ ਆ।
ਹਾਂਜੀ, ਟਰਪਈ,
ਤੇ ਪਿੰਡ? ਹਾਂਜੀ,
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।